ਨਹੀਂ, ਫਰੀਦਕੋਟ ਤੋਂ ਬਾਕੀ ਉਮੀਦਵਾਰਾਂ ਦੀਆਂ ਖਬਰਾਂ ਤਾਂ ਹੋਰ ਹੀ ਤਰ੍ਹਾਂ ਦੀਆਂ ਆਉਂਦੀਆਂ ਨੇ, ਤੁਸੀਂ ਦੇਖਦੇ ਹੋਵੋਗੇ। ਸਾਡੇ ਹੀ ਭਰਾ ਹੈ, ਉਹ ਵੀ ਕਲਾਕਾਰ ਹੈ, ਪਰ ਉਹ ਉਹਦਾ ਤਾਂ ਕੋਈ ਕਸੂਰ ਨਹੀਂ, ਪਾਰਟੀ ਦੀਆਂ ਕਰਤੂਤਾਂ ਮਾੜੀਆਂ ਨੇ, ਹੁਣ ਕੀ ਕਰੇ ਵਿਚਾਰਾ ਉਹ। ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਉਹ ਗੱਲ ਹੋ ਗਈ। ਉਹ ਤਾਂ ਆਪਦੀਆਂ ਮੌਜਾਂ ਕਰੀ ਜਾਂਦੇ ਆ ਪਾਰਟੀ ਵਾਲੇ, ਤਾਂ ਫਸਾ ਤਾ ਉਹਨੂੰ, ਪਰ ਕੋਈ ਗੱਲ ਨਹੀਂ, ਅਸੀਂ ਤਾਂ ਤੁਹਾਡੇ ਨਾਲ ਖੜਾਂਗੇ। ਮੈਂ ਤਾਂ ਕਿਸਾਨਾਂ ਦੇ ਮੁੱਦਿਆਂ ਤੇ ਵੀ ਰਾਤ ਦੇ ਦੋ ਦੋ ਵਜੇ ਤੱਕ ਬਹਿੰਦਾ ਰਿਹਾ ਕਿ ਜੇ ਨਿਬੜ ਜੇ। ਮੈਂ ਇਹਨਾਂ ਨੂੰ ਵੀ ਕਹਿਣਾ, ਸੈਂਟਰ ਨੂੰ ਹਰ ਰੋਜ਼ ਇੱਕ ਸੌ ਤੀਹ ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਹੁਣ ਇਸ ਮਹੀਨੇ, ਇੱਕ ਸੌ ਤੀਹ ਲੱਖ ਮੀਟ੍ਰਿਕ ਟਨ ਦੇਸ਼ ਵਾਸਤੇ, ਦੋ ਸੌ ਵੀਹ ਲੱਖ ਮੀਟ੍ਰਿਕ ਟਨ ਚੌਲ ਦੇਵਾਂਗੇ ਅਕਤੂਬਰ 'ਚ। ਤੇ ਮੈਂ ਕਿਹਾ ਜਦੋਂ ਚੌਲ ਤੇ ਕਣਕ ਲੈ ਕੇ ਜਾਣੀ ਹੁੰਦੀ ਉਹ ਤਾਂ ਸਿੱਧੇ ਲੈ ਜਾਂਦੇ ਹੋ, ਤੇ ਜਦੋਂ ਉਹ ਕਹਿੰਦੇ ਨੇ ਚੌਲ ਤੇ ਕਣਕ ਉਗਾਉਣ ਵਾਲੇ ਵੀ ਭਾਅ ਦੀ ਥੋੜੀ ਜਿਹੀ ਗੱਲ ਕਰ ਲਈ, ਥੋੜਾ ਜਿਹਾ ਵਧਾ ਦੋਗੇ, ਉਦੋਂ ਤੁਸੀਂ ਬਾਰਡਰ ਲਾ ਦਿੰਦੇ ਹੋ ਹਰਿਆਣੇ ਤੇ, ਤਾਰਾਂ ਲਾ ਦਿੰਦੇ ਹੋ, ਗੋਲੀਆਂ ਚਲਾਉਂਦੇ ਹੋ ਸਿੱਧੀਆਂ, ਉਦੋਂ ਤੁਸੀਂ ਅਥਰੂ ਗੈਸ ਦੇ ਗੋਲੇ ਛੱਡਦੇ ਹੋ। ਕੀ ਗੱਲ, ਗੱਲ ਕਿਉਂ ਨਹੀਂ ਕਰ ਸਕਦੇ ਉਹਨਾਂ ਨਾਲ? ਦਿੱਲੀ ਆਉਣਗੇ ਉਹ, ਹੁਣ ਮੈਂ ਲਾਹੌਰ ਭੇਜਾਂ ਉਹਨਾਂ ਨੂੰ, ਕਹਿੰਦੇ ਭਗਵੰਤ ਮਾਨ ਭੜਕਾਉਂਦਾ। ਮੈਂ ਕਿਉਂ ਭੜਕਾਉਂਗਾ ਬਈ ਕਿਸੇ ਨੂੰ? ਮੇਰਾ ਤਾਂ ਅੰਨਦਾਤਾ ਖੁਸ਼ ਰਵੇ, ਮੇਰਾ ਮੁਲਾਜ਼ਮ ਖੁਸ਼ ਰਵੇ, ਦੁਕਾਨਦਾਰ ਖੁਸ਼ ਰਵੇ, ਵਪਾਰੀ ਖੁਸ਼ ਰਵੇ, ਮੈਂ ਕੀ ਲੈਣਾ ਭੜਕਾ ਕੇ ਕਿਸੇ ਨੂੰ? ਅਸੀਂ ਭੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ। ਉਹ ਜੇ ਕਿਸਾਨਾਂ ਦੀ ਜੇਬ 'ਚ ਪੈਸਾ ਹੋਊਗਾ ਤਾਂ ਬਾਘੇ ਪੁਰਾਣੇ ਵਰਗੇ ਬਾਜ਼ਾਰਾਂ 'ਚ ਰੌਣਕ ਆਊਗੀ, ਨਹੀਂ ਬਾਜ਼ਾਰ ਸੁੰਨੇ ਹੋ ਜਾਂਦੇ ਨੇ। ਇੱਥੇ ਬਾਜ਼ਾਰਾਂ 'ਚ ਰੌਣਕ ਆਊਗੀ ਤਾਂ ਗਾਹਾਂ ਵਾਲਾ ਵਪਾਰ ਵਧੂਗਾ। ਇਹ ਸਾਈਕਲ ਹੈ, ਇਹ ਸਰਕਲ ਹੈ, ਇਹ ਚਲਾਉਣਾ। ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਇਹਨਾਂ ਨੂੰ ਵੀਰੋ ਇਸ ਗੱਲ ਦਾ ਕੋਈ ਦੁੱਖ ਨਹੀਂ ਕਿ ਹਾਰ ਗਏ, ਇਹਨਾਂ ਨੂੰ ਇਸ ਗੱਲ ਦਾ ਦੁੱਖ ਹੈ ਕਿ ਆ ਮੁੱਖ ਮੰਤਰੀ, ਮੰਤਰੀ, ਸਪੀਕਰ ਜਾਂ ਫਿਰ ਐਮਐਲਏ ਦੀਆਂ ਕੁਰਸੀਆਂ ਤੇ ਆਮ ਲੋਕਾਂ ਦੇ ਧੀਆਂ ਪੁੱਤ ਕਿਉਂ ਬਹਿ ਗਏ? ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ। ਬਸ ਆਹ ਦੁੱਖ ਹੈ ਇਹਨਾਂ ਨੂੰ ਬਸ। ਕਿਸੇ ਨੂੰ ਕਹਿੰਦੇ ਆ ਮੋਬਾਈਲ ਠੀਕ ਕਰਨ ਵਾਲਾ ਇਹ, ਇਹ ਕਿਵੇਂ ਆ ਗਿਆ ਇੱਥੇ? ਕਿਸੇ ਨੂੰ ਕਹਿੰਦੇ ਆ ਇਹ ਤਾਂ ਜਵਾਕ ਜਿਹਾ, ਇਹ ਕਿਵੇਂ ਆ ਗਿਆ ਇੱਥੇ? ਕੀ ਗੱਲ, ਤੁਸੀਂ ਠੇਕਾ ਲਿਆ ਸੀ? ਤੁਸੀਂ ਠੇਕਾ ਲਿਆ ਸੀ ਬਈ ਹਰ ਵਾਰ ਆਉਣ ਦਾ? ਮੈਂ ਕਿਹਾ ਇਕੱਲੇ ਮੋਬਾਈਲ ਠੀਕ ਕਰਨ ਵਾਲੇ ਨਹੀਂ, ਦਿਮਾਗ ਠੀਕ ਕਰਨ ਵਾਲੇ ਵੀ ਹੈਗੇ ਆ ਇਹ 'ਚ। ਸੋ ਵੀਰੋ, ਇਹਨਾਂ ਨੇ ਆਪਾਂ ਨੂੰ ਅਸਲ 'ਚ ਸਮਝਿਆ ਹੀ ਭੇਡਾਂ ਬੱਕਰੀਆਂ ਹੋਇਆ ਸੀਗਾ। ਭੇਡਾਂ ਬੱਕਰੀਆਂ ਸਮਝਦੇ ਸੀ ਆਪਣੇ ਨੂੰ, ਆਪਾਂ ਨੂੰ। ਪੰਜ ਸਾਲ ਇੱਧਰ ਨੂੰ ਹੱਕ ਲਓ, ਪੰਜ ਸਾਲ ਇੱਧਰ ਨੂੰ ਹੱਕ ਲਓ, ਲੁੱਟੀ ਜਾਓ। ਉਹ ਪਾਲੇ ਮਹਿਲ, ਪਹਾੜਾਂ 'ਚ ਮਹਿਲ ਪਾ ਲਏ, ਬੜੇ ਬੜੇ ਹੋਟਲ ਖੋਲ ਲਏ, ਬੱਸਾਂ ਹਿੱਸੇ ਪਾ ਲਏ, ਰੇਤੇ ਦੀਆਂ ਖੱਡਾਂ 'ਚ ਹਿੱਸੇ ਪਾ ਲਏ, ਠੇਕੇ ਇਹਨਾਂ ਦੇ ਹੋਟਲਾਂ ਢਾਬਿਆਂ 'ਚ ਹਿੱਸੇ ਪਾ ਲਏ। ਪਤਾ ਨਹੀਂ ਤਾਂ ਧਰਮਰਾਜ ਨਾਲ ਕੋਈ ਗੱਲ ਹੋ ਗਈ ਇਹਨਾਂ ਦੀ ਵੀ ਤੁਹਾਡੇ ਵਾਲੇ ਪੈਸੇ ਉੱਪਰ ਆ ਸਕਦੇ ਨੇ ਨਾਲ, ਪਰ ਸਾਨੂੰ ਤਾਂ ਇਹ ਸਮਝਾਇਆ ਹੋਇਆ ਸਿਆਣਿਆਂ ਨੇ ਵੀ ਨਾਲ ਕੁਝ ਨਹੀਂ ਜਾਣਾ। ਜਿਹੜੇ ਹਿਸਾਬ ਨਾਲ ਇਹ ਇਕੱਠੇ ਕਰਨ ਲੱਗੇ ਨੇ, ਮੈਨੂੰ ਲੱਗਦਾ ਇਹਨਾਂ ਨੂੰ ਕੋਈ ਪਰਚੀ ਪੁਰਚੀ ਧਰਮਰਾਜ ਦੀ ਹੈਗੀ ਇਹਨਾਂ ਕੋਲੇ ਕੋਈ ਵੀ ਨਾਲ ਜਾ ਸਕਦੇ ਨੇ। ਪਰ ਮੈਂ ਦੱਸਣਾ ਚਾਹੁੰਦਾ ਕਿ ਜਿਤਨੇ ਮਰਜ਼ੀ ਇਕੱਠੇ ਕਰ ਲਓ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਕਫਨ ਤੇ ਜਿਹੜਾ ਆਖਰੀ ਕੱਪੜਾ ਮਿਲਦਾ ਬਾਘੇ ਪੁਰਾਣੇ ਵਾਲਿਓ, ਬੰਦੇ ਨੂੰ ਜਿਹੜਾ ਆਖਰੀ ਕੱਪੜਾ ਮਿਲਦਾ ਨਾ, ਉਹ ਤੇ ਕੋਈ ਸਿਉਣ ਨਹੀਂ ਵੱਜੀ ਹੁੰਦੀ।
ਐਂ ਹੁੰਦਾ ਤਾਂ ਬਸ। ਤੇ ਜਿੰਨਾ ਲਈ ਤੂੰ ਪਾਪ ਕਮਾਏ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਚੱਕੋ ਚੱਕੋ ਕਰਦੇ। ਜਿਨ੍ਹਾਂ ਵਾਸਤੇ ਪਾਪ ਕਮਾਏ, ਸਾਰੇ ਠੱਗੀਆਂ ਮਾਰੀਆਂ, ਉਹ ਘੰਟਾ ਵੀ ਨਹੀਂ ਰੱਖਦੇ ਘਰੇ। ਕਹਿੰਦੇ ਨੇ ਸਮਾਲਸਰ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਚੱਕੋ ਕੇਰਾਂ ਨਿਬੇੜੀਏ ਕੰਮ, ਛੇਤੀ ਕਰੀਏ, ਰੋਟੀ ਪਕਾਉਣੀ ਹੈ, ਜਵਾਕ ਭੁੱਖੇ ਮਰੀ ਜਾਂਦੇ ਨੇ। ਸੋ ਵੀਰੋ, ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ ਸਿੱਧਾ ਰਾਬਤਾ ਹੈ, ਕੋਈ ਬਾਈਪਾਸ ਨਹੀਂ ਹੈਗਾ ਵਿੱਚ ਦੀ। ਇਹਨਾਂ ਨੇ ਗਰੀਬਾਂ ਦੀਆਂ ਬਦਦੁਆਵਾਂ ਲਈਆਂ ਨੇ, ਤਾਂ ਇਹ ਹਾਲ ਹੋਇਆ ਇਹਨਾਂ ਦਾ। ਇਹ ਮੈਂ ਨਹੀਂ ਹਰਾਏ, ਇਹ ਬਹੁਤ ਰਜਵਾੜੇ ਨੇ, ਮੈਂ ਕੌਣ ਆ, ਮੇਰਾ ਆਮ ਘਰਾਂ ਦਾ ਮੁੰਡਾ। ਇਹ ਗਰੀਬਾਂ ਦੀਆਂ ਬਦਦੁਆਵਾਂ ਨੇ ਹਰਾਏ ਨੇ, ਜਿਨ੍ਹਾਂ ਦੀਆਂ ਇਹਨਾਂ ਨੇ ਨੌਕਰੀਆਂ ਕੱਟੀਆਂ, ਜਿਨ੍ਹਾਂ ਦੇ ਹੱਕ ਮਾਰੇ, ਜਿਨ੍ਹਾਂ ਦੇ ਚੁੱਲ੍ਹੇ ਦੀਆਂ ਅੱਗਾਂ ਬੁਝਾਈਆਂ, ਜਿਨ੍ਹਾਂ ਦੇ ਘਰਾਂ 'ਚ ਚਿੱਟੇ ਨਾਲ ਚਿੱਟੇ ਰੰਗ ਦੇ ਸੱਥਰ ਵਿਛਾਏ, ਜਿਹੜੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਇਹਨਾਂ ਨੇ, ਇਹ ਉਹਨਾਂ ਨੇ ਹਰਾਏ ਨੇ। ਇਹ ਉਹ ਗਰੀਬਾਂ ਦੀਆਂ ਬਦਦੁਆਵਾਂ ਨੇ ਹਰਾਏ ਨੇ। ਹੁਣ ਭਾਲਦੇ ਫਿਰਦੇ ਆ, ਕਦੇ ਕਹਿੰਦੇ ਪੰਜਾਬ ਬਚਾਓ, ਕਦੇ ਪਰਿਵਾਰ ਬਚਾਓ। ਯਾਰ ਕਮਾਲ, ਕੀ ਤੋਂ ਬਚਾਈਏ ਪੰਜਾਬ? ਹਜੇ ਤੁਹਾਡੇ ਤੋਂ ਬਚਾ ਕੇ ਤਾਂ ਹਟਿਆ ਦੋ ਸਾਲ ਪਹਿਲਾਂ। ਸੋ ਇਹਨਾਂ ਦੇ ਪਿੱਛੇ ਨਾ ਲੱਗ ਜਿਓ, ਆਉਣਗੇ ਤੁਹਾਡੇ ਕੋਲੇ ਫੇਰ ਆਉਣਗੇ। ਇਹ ਇਹਨਾਂ ਨੂੰ ਕਿਹੜਾ ਕੋਈ ਐ ਆਉਂਦਾ ਵੀ ਵਿਰੋਧ ਹੋ ਗਿਆ ਜਾਂ ਕੋਈ ਹੋਰ, ਫੇਰ ਜਾ ਵੜਦੇ ਉੱਥੇ, ਕੋਈ ਗੱਲ ਨਹੀਂ, ਕਹਿੰਦੇ ਇਹ ਇਹ ਕਿੰਨਾ ਕੁ ਤੂੰ ਵੱਧ ਵੀ ਹੋਇਆ ਹੋਇਆ ਸਾਡਾ ਤਾਂ ਲੈ। ਤੇ ਕਿੱਥੇ ਆ ਆ ਪਿਆਰ ਹੈ। ਆ ਮੇਰੀ ਤਾਂ ਪੱਗ ਫੁੱਲਾਂ ਨਾਲ ਭਰ ਦਿੰਦਾ ਲੈ। ਆ ਫਿਰੋਜ਼ਪੁਰ ਤੋਂ ਆਇਆ, ਹੁਣ ਜਾ ਕੇ ਹਜੇ ਹਜੇ ਸੰਗਰੂਰ ਕਰੂੰਗਾ ਰੋਡ ਸ਼ੋਅ, ਫੁੱਲਾਂ ਨਾਲ ਪੱਗ ਭਰੀ ਪਈ ਹੈ, ਮਾਵਾਂ ਸਿਰ ਪਲੋਸਦੀਆਂ ਨੇ, ਭੈਣਾਂ ਦੁਆਵਾਂ ਦਿੰਦੀਆਂ ਨੇ, ਮੁੰਡੇ ਮੋਢੇ ਉੱਤੋਂ ਦੀ ਹੱਥ ਧਰ ਕੇ ਸੈਲਫੀਆਂ ਖਿੱਚਦੇ ਨੇ। ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ ਕਾਂਗਰਸੀ ਬੀਜੇਪੀ ਵਾਲੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਪਈ ਹੋਈ। ਇਹਨਾਂ ਦਾ ਕੋਈ ਪਤਾ ਨਹੀਂ ਭਰਾਵੋ, ਇਹਨਾਂ ਦੇ ਪਿੱਛੇ ਨਾ ਲੱਗ ਜਾਓ। ਇੱਕ ਪਿੰਡ ਦੇ ਵਿੱਚ ਮੱਝਾਂ ਚੋਰੀ ਹੋਣ ਲੱਗ ਗਈਆਂ। ਮੈਂ ਤੁਹਾਨੂੰ ਦੱਸਦਾ ਗੱਲ, ਆਪਾਂ ਨੂੰ ਤਾਂ ਹਜੇ ਤੱਕ ਪਤਾ ਹੀ ਨਹੀਂ ਲੱਗਿਆ ਲੁੱਟੀ ਕੌਣ ਜਾਂਦਾ ਹੈ। ਆਪਾਂ ਤਾਂ ਆਪਸ 'ਚ ਹੀ ਲੜੀ ਗਏ ਵੀ ਉਹ ਲੁੱਟਦਾ ਹੋਣਾ, ਉਹ ਲੁੱਟਦਾ ਹੋਣਾ, ਇੱਕ ਦੂਜੇ ਤੇ ਆਪਸ 'ਚ ਹੀ ਸ਼ੱਕ ਕਰਾਤੇ ਸਾਡੇ ਜਨਤਾ ਦੇ, ਪਤਾ ਹੀ ਨਹੀਂ ਲੱਗਿਆ ਲੁੱਟੀ ਕੌਣ ਜਾਂਦਾ। ਇੱਕ ਪਿੰਡ ਦੇ ਵਿੱਚ ਮੱਝਾਂ ਚੋਰੀ ਹੋਣ ਲੱਗ ਗਈਆਂ। ਇੱਕ ਦਿਨ ਇੱਕ ਮੱਝ ਚੋਰੀ ਹੋ ਗਈ, ਦੂਜੇ ਦਿਨ ਦੋ ਹੋ ਗਈਆਂ, ਤੀਜੇ ਦਿਨ ਫੇਰ ਇੱਕ ਮੱਝ ਚੋਰੀ ਹੋ ਗਈ। ਪਿੰਡ 'ਚ ਤਰਥੱਲੀ ਮੱਚ ਗਈ, ਮੱਝਾਂ ਚੋਰੀ ਹੋਣ ਲੱਗ ਗਈਆਂ। ਉਹ ਪਿੰਡ ਦੀ ਜੂਹ ਤੇ ਕੋਈ ਸਾਧੂ ਮਹਾਤਮਾ ਰਹਿੰਦਾ ਸੀ, ਉੱਥੇ ਛੋਟਾ ਜਿਹਾ ਡੇਰਾ ਸੀ, ਬੜੀ ਮੰਨਤਾ ਸੀ ਉਹਦੀ ਪਿੰਡ 'ਚ, ਆਲੇ ਦੁਆਲੇ ਦੇ ਪਿੰਡਾਂ 'ਚ। ਉਹ ਪਿੰਡ ਦੇ ਲੋਕ ਗਏ, ਜੀ ਪਿੰਡ 'ਚ ਸਾਡੇ ਤਾਂ ਮੱਝਾਂ ਚੋਰੀ ਹੋਣ ਲੱਗ ਗਈਆਂ ਜੀ, ਕੋਈ ਦੱਸੋ ਰਾਹ ਕਿਵੇਂ ਕੀ, ਕੋਈ ਦੱਸੋ ਰਸਤੇ ਪਾਓ, ਕੋਈ ਸੱਚ ਦਾ ਰਾਹ ਦਿਖਾਓ। ਉਹ ਸਾਧੂ ਮਹਾਤਮਾ ਕਹਿੰਦਾ ਕੰਮ ਕਰਿਓ, ਇੱਕ ਚਾਦਰ ਲੈ ਲਿਓ, ਉਹ ਚਾਰ ਜਾਣੇ ਇੱਕ ਇੱਕ ਖੂੰਜਾ ਲੈ ਕੇ ਚਾਦਰ ਦਾ ਖੜ ਜਿਓ ਐ ਤਾਂ ਚੱਕ ਕੇ, ਇੱਕ ਇੱਕ ਖੂੰਜਾ ਇੱਕ ਜਾਣਾ ਫੜ ਲੇ, ਚਾਰ ਜਾਣੇ ਚਾਰ ਖੂੰਜੇ ਫੜ ਕੇ, ਚਾਰੇ ਚਾਦਰ ਦੇ ਖੂੰਜੇ ਫੜ ਕੇ ਖੜ ਜਿਓ। ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰ ਦਿਓ, ਸਾਰੇ ਪਿੰਡ ਨੂੰ ਚਾਦਰ ਦੇ ਥੱਲੋਂ ਦੀ ਲੰਘਾ ਦਿਓ। ਤੇ ਜਦੋਂ ਮੱਝਾਂ ਚੋਰੀ ਕਰਨ ਵਾਲੇ ਚਾਦਰ ਦੇ ਥੱਲੋਂ ਦੀ ਲੰਘੇ, ਦੌਰਾ ਪੈ ਜੂ, ਉੱਥੇ ਮਰ ਜਾਣਗੇ ਉਹ। ਲਓ ਜੀ, ਚਾਦਰ ਤਾਣ ਕੇ ਖੜ ਗਏ ਚਾਰ ਜਾਣੇ, ਪਿੰਡ 'ਚ ਸਪੀਕ ਗੁਰਦੁਆਰਾ ਸਾਹਿਬ ਦੇ ਸਪੀਕਰ 'ਚ ਅਨਾਉਂਸਮੈਂਟ ਕਰਤੀ, ਬੰਦੇ ਲੰਘਾਤੇ, ਬੁੜੀਆਂ ਵੀ ਲੰਘਾਤੀਆਂ, ਜਵਾਕ ਵੀ ਲੰਘਾਤੇ, ਸਾਰਾ ਪਿੰਡ ਲੰਘ ਗਿਆ ਜੀ। ਕਿਸੇ ਨੂੰ ਦੌਰਾ ਨਹੀਂ ਪਿਆ, ਕੋਈ ਮਰਿਆ ਨਹੀਂ। ਪਤਾ ਕਿਉਂ? ਉਹ ਜਿਹੜੇ ਮੱਝਾਂ ਚੋਰੀ ਕਰਨ ਵਾਲੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ, ਚੋਰ ਤਾਂ ਚਾਦਰ ਫੜੀ ਖੜੇ ਸੀ, ਮਰੂਗਾ ਕੌਣ? ਆਪਾਂ ਨੇ ਵੀ ਐਂ ਕੀਤਾ, ਚਾਦਰ ਚੋਰਾਂ ਨੂੰ ਫੜਾ ਰੱਖੀ ਸੀ, ਸ਼ੱਕ ਆਪਦੇ ਤੇ ਕਰੀ ਜਾਂਦੇ ਸੀ ਆਪਣੇ ਆਪ ਤੇ ਹੀ। ਚਾਦਰ ਜਿਹੜੀ ਹੈ ਨਾ ਇਮਾਨਦਾਰਾਂ ਦੇ ਹੱਥ 'ਚ ਦੇਤੀ। ਹੁਣ ਤੁਸੀਂ ਬਾਈ ਦੋ ਹਜ਼ਾਰ ਬਾਈ ਤੋਂ ਬਾਅਦ ਆ ਹੁਣ ਤੇਰਾਂ ਚਾਦਰਾਂ ਜਿਹੜੀਆਂ ਨੇ ਆ ਵੀ ਤੁਸੀਂ ਇਮਾਨਦਾਰਾਂ ਦੇ ਹੱਥ 'ਚ ਤੁਸੀਂ ਦਿਓ, ਤੁਸੀਂ ਦੇਖਦੇ ਜਾਓਗੇ ਫਿਰ ਪੰਜਾਬ ਦੀ ਤਰੱਕੀ ਦੇ ਵਿੱਚ ਕਿਸ ਤਰ੍ਹਾਂ ਬਦਲਾਅ ਹੁੰਦਾ ਹੈ। ਮਜਾਲ ਹੈ ਕੋਈ ਇੱਕ ਰੁਪਈਆ ਵੀ ਕੇਂਦਰ ਵਾਲੇ ਸਾਡਾ ਰੋਕ ਕੇ ਦਿਖਾਉਣ, ਜਦੋਂ ਮੇਰੇ ਕੋਲੇ ਤੇਰਾਂ ਬਾਹਾਂ ਤੇ ਤੇਰਾਂ ਜ਼ੁਬਾਨਾਂ ਹੋਰ ਮਿਲ ਗਈਆਂ ਮੈਨੂੰ ਪਾਰਲੀਮੈਂਟ ਦੇ ਵਿੱਚ ਬੋਲਣ ਵਾਸਤੇ। ਨਹੀਂ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ, ਮੈਂ ਲੜ ਰਿਹਾ, ਮੈਂ ਕੋਈ ਡਰਦਾ ਨਹੀਂ, ਮੈਂ ਲੜਦਾ, ਮੈਂ ਸੁਪਰੀਮ ਕੋਰਟ ਜਾਣਾ, ਫੈਸਲੇ ਬਦਲਾ ਕੇ ਲਿਆਉਣਾ, ਮੈਂ ਮੈਂ ਗਵਰਨਰ ਨਾਲ ਲੜਦਾ, ਮੈਂ ਬੀਜੇਪੀ ਨਾਲ ਲੜਦਾ, ਸੈਂਟਰ ਨਾਲ ਲੜਦਾ, ਕਾਂਗਰਸੀਆਂ ਨਾਲ ਲੜਦਾ, ਸਾਰਿਆਂ ਨਾਲ ਲੜਦਾ, ਪਰ ਮੈਂ ਇਕੱਲਾ, ਮੈਨੂੰ ਥੋੜ੍ਹਾ ਜਿਹਾ ਸਾਥ ਦੇ ਦਿਓ। ਮੈਨੂੰ ਪਤਾ ਤੁਸੀਂ ਨਾਲ ਹੋ ਦਿਲੋਂ, ਪਰ ਰਾਜਨੀਤਿਕ ਸ਼ਕਤੀ ਦੇ ਤੌਰ ਤੇ ਸਾਥ ਦੇ ਦਿਓ। ਤੇਰਾਂ ਜਦੋਂ ਇੱਥੋਂ ਹੋ ਗਏ, ਕੁਰੂਕਸ਼ੇਤਰ ਵਾਲਾ ਵੀ ਜਿੱਤ ਰਿਹਾ, ਦਿੱਲੀ ਵਾਲੇ ਵੀ ਜਿੱਤ ਰਹੇ ਨੇ, ਗੁਜਰਾਤ ਚੋਂ ਜਿੱਤ ਰਹੇ ਆ, ਦਸ ਪਹਿਲੀ ਨੇ ਆਪਣੇ ਕੋਲੇ ਰਾਜ ਸਭਾ 'ਚ। ਜਦੋਂ ਪੈਂਤੀ ਚਾਲੀ ਹੋ ਗਏ ਉੱਥੇ, ਉਦੋਂ ਨਜ਼ਾਰਾ ਆਊਗਾ। ਲੈ ਉਦੋਂ ਇੱਕ ਰੁਪਈਆ ਵੀ ਸਾਡਾ ਰੋਕ ਕੇ ਦਿਖਾਉਣ ਫਿਰ ਸੈਂਟਰ ਵਾਲੇ, ਮੈਂ ਪੁੱਛੂੰਗਾ ਉਹਨਾਂ ਨੂੰ। ਬਾਕੀ ਉੱਥੇ ਕਿਵੇਂ ਬੋਲਣਾ, ਉੱਥੇ ਕੰਮ ਕਿਵੇਂ ਕਰਾਉਣੇ ਨੇ, ਇਹਦਾ ਮੈਨੂੰ ਪਹਿਲਾਂ ਹੀ ਭੇਤ ਹੈ। ਮੈਂ ਅੱਠ ਸਾਲ ਰਿਹਾ ਉੱਥੇ। ਤੁਸੀਂ ਦੇਖਿਆ ਹੋਣਾ ਜਦੋਂ ਮੈਂ ਉੱਥੇ ਖੜਾ ਹੋ ਜਾਂਦਾ ਸੀ ਬੋਲਣ ਵਾਸਤੇ, ਉਹ ਸਪੀਕਰ ਨੂੰ ਵੀ ਐਂ ਹੁੰਦਾ ਸੀ ਵੀ ਯਾਰ ਇੱਕ ਪੀਲੀ ਪਗੜੀ ਵਾਲਾ ਖੜਾ ਹੋ ਗਿਆ ਹੈ, ਅਬ ਯਾਰ ਇਸਕੋ ਜਾਂ ਤਾਂ ਟਾਈਮ ਦੇ ਦਿਓ ਦੋ ਮਿੰਟ, ਨਹੀਂ ਤਾਂ ਇਹ ਪੌਣਾ ਘੰਟਾ ਚੱਲਣ ਨਹੀਂ ਦਿੰਦਾ, ਇਹ ਰੌਲਾ ਪਾਊ, ਰੋਂਡੀ ਹੈ, ਜਿੱਦੀ ਹੈ। ਮੈਂ ਕਹਿੰਦਾ ਸੀ ਮੈਨੂੰ ਮੌਕਾ ਦੇ ਦਿਓ ਬੋਲਣ ਦਾ, ਉਸ ਤੋਂ ਬਾਅਦ ਤੁਸੀਂ ਆਪਦਾ ਜੋ ਮਰਜ਼ੀ ਕਰਿਓ, ਜੇ ਬੋਲਣ ਦਾ ਮੌਕਾ ਨਹੀਂ ਦਿਓਗੇ ਮੈਂ ਕਿਸੇ ਹੋਰ ਨੂੰ ਵੀ ਨਹੀਂ ਬੋਲਣ ਦਿੰਦਾ। ਫਿਰ ਤੁਹਾਡੇ ਸਾਹਮਣੇ ਆਪਾਂ ਹੱਕ ਲੈ ਕੇ ਆਏ ਹਾਂ ਪੰਜਾਬ ਦੇ, ਤਾਂ ਉਹ ਪਾਸਵਰਡ ਮੇਰੇ ਕੋਲ ਹੈਗੇ ਨੇ। ਕਰਮਜੀਤ ਨੂੰ ਇੱਕ ਵਾਰੀ ਪਾਰਲੀਮੈਂਟ ਦੀਆਂ ਪੌੜੀਆਂ ਚੜਾ ਦਿਓ, ਬਾਕੀ ਪਾਸਵਰਡ ਮੈਂ ਆਪੇ ਡਾਊਨਲੋਡ ਕਰ ਦੂੰਗਾ, ਫਰੀਦਕੋਟ ਦਾ ਕੰਮ ਨਹੀਂ ਰੁਕੂਗਾ ਫਿਰ ਮੈਨੂੰ। ਮੈਂ ਮੈਂ ਤੁਹਾਡੇ ਨਾਲ ਆ। ਇੱਥੇ ਆਪਣੀ ਸਰਕਾਰ ਹੈ, ਆਹ ਵਾਲੇ ਤਿੰਨ ਸਾਲ ਪਏ ਨੇ, ਗਾਹਾਂ ਵਾਲੇ ਪਏ ਨੇ, ਗਾਹਾਂ ਵਾਲੇ ਪਏ ਨੇ, ਬੜਾ ਟਾਈਮ ਹੈ। ਨਜ਼ਾਰਾ ਉਦੋਂ ਆਊਗਾ ਜਦੋਂ ਬਾਕੀਆਂ ਦੇ ਮੂੰਹ ਬੰਦ ਹੋ ਗਏ ਤੇ ਸਿਰਫ ਤੇ ਸਿਰਫ ਕੰਮ ਕਰਨ ਵਾਲਿਆਂ ਦੇ ਮੂੰਹ ਆਵਾਜ਼ ਜਿਹੜੀ ਆ ਉਹ ਨਿਕਲੀ ਬਸ।
ਕਿਉਂਕਿ ਮੇਰੇ ਕੋਲ ਹੋਰ ਕੋਈ ਕੰਮ ਨਹੀਂ, ਮੈਂ ਤਾਂ ਇਸੇ ਕੰਮ ਤੇ ਆ। ਹੁਣ ਤੁਸੀਂ ਥੱਲੇ ਵਾਲਾ ਕੰਮ ਸਾਂਭ ਲਓ ਵੀ ਰੋਡ ਸ਼ੋਅ ਭਗਵੰਤ ਮਾਨ ਦਾ ਕਿੱਥੋਂ ਦੀ ਲੈ ਕੇ ਜਾਣਾ ਹੈ, ਕਿਹੜੇ ਕਿਹੜੇ ਪਿੰਡਾਂ ਵਿੱਚ ਦੀ ਲੰਘਣਾ ਹੈ, ਪੋਸਟਰ ਕਿੱਥੇ ਲਾਉਣੇ ਨੇ, ਪੋਲਿੰਗ ਬੂਥ ਦੇ ਅੰਦਰ ਕੌਣ ਬੈਠੂਗਾ, ਬਾਹਰ ਬੂਥ ਲਾ ਕੇ ਕੌਣ ਬੈਠੂਗਾ। ਆ ਥੱਲੇ ਵਾਲੇ ਕੰਮ ਸਾਂਭ ਲਿਓ, ਉੱਪਰ ਵਾਲੀ ਫਿਕਰ ਨਾ ਕਰੋ। ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ ਇਹਨਾਂ ਨੂੰ, ਮੈਂ ਕਿਸੇ ਨੂੰ ਨਹੀਂ ਬੋਲਣ ਦਿੰਦਾ ਇਹਨਾਂ ਨੂੰ ਮੈਂ। ਤੁਸੀਂ ਦੇਖਿਆ ਹੋਣੇ ਤੜਫਦੇ, ਮੈਂ ਦੇਖਿਆ ਵਿਧਾਨ ਸਭਾ 'ਚ ਆਉਂਦੇ ਨੇ, ਸਪੀਕਰ ਸਾਹਿਬ ਤੋਂ ਟਾਈਮ ਲੈ ਕੇ ਬੋਲ ਕੇ ਤੁਰ ਜਾਂਦੇ ਨੇ। ਮੈਂ ਫਿਰ ਜਿੰਦਾ ਲੈ ਗਿਆ ਇੱਕ ਦਿਨ, ਮੈਂ ਸਪੀਕਰ ਸਾਹਿਬ ਨੂੰ ਫੜਾਤਾ, ਮੈਂ ਕਿਹਾ ਜੀ ਇਹਨੂੰ ਜਿੰਦਾ ਲਾਓ ਪਹਿਲਾਂ, ਇਹਨਾਂ ਨੂੰ ਇਹਨੂੰ ਇੱਥੇ ਖੜਾਓ, ਇਹਨੂੰ ਕਹੋ ਸੁਣੋ ਵੀ ਤੇ ਬੋਲੋ ਵੀ ਤੇ ਸੁਣੋ ਵੀ। ਐਸੇ ਕੰਮ ਭੇਜਿਆ ਤੁਸੀਂ ਤੁਹਾਨੂੰ ਲੋਕ ਜੋ ਦੋ ਵਾਰੀ ਨਾਰੇ ਲਾ ਕੇ ਵਿਧਾਨ ਸਭਾ ਚੋਂ ਬਾਹਰ। ਕਿਉਂ ਬਈ? ਮੈਂ ਰਾਤ ਦੇ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਪਾਰਲੀਮੈਂਟ 'ਚ ਬੈਠਾ ਰਹਿੰਦਾ ਸੀ, ਭਾਵੇਂ ਮੇਰੀ ਬਾਰੀ ਭਾਵੇਂ ਨਾ ਆਉਂਦੀ ਹੋਵੇ, ਮੈਂ ਸੁਣਦਾ ਸੀ ਕਿ ਕਹਿੰਦੇ ਕੀ ਨੇ ਇਹ। ਇਹ ਜ਼ਰੂਰੀ ਹੈ, ਡਿਊਟੀ ਲਾਈ ਹੈ ਤੁਹਾਡੀ ਲੋਕਾਂ ਨੇ। ਇਹ ਨੌ ਤੋਂ ਪੰਜ ਵਾਲਾ ਕੰਮ ਨਹੀਂ ਹੈਗਾ ਦਫ਼ਤਰ ਦਾ। ਉਹ ਸਨੀ ਦਿਓਲ, ਮੈਂ ਗੁਰਦਾਸਪੁਰ ਗਿਆ ਪਰਸੋਂ, ਮੈਨੂੰ ਮੈਂ ਬਜ਼ੁਰਗ ਕਹਿੰਦਾ ਕਹਿੰਦਾ ਫਿਲਮਾਂ 'ਚ ਬਾਰਡਰ ਦੇ ਪਰਲੇ ਪਾਸੇ ਨਲਕੇ ਪੱਟੀ ਜਾਂਦਾ, ਸਾਡੇ ਗੁਰਦਾਸਪੁਰ 'ਚ ਇੱਕ ਨਹੀਂ ਲਵਾਇਆ, ਕਹਿੰਦਾ ਪੰਜ ਸਾਲ ਹੋ ਗਏ ਨਲਕਾ ਨੀ ਲਵਾਇਆ। ਲੈ ਐਂ ਥੋੜੀ ਕੰਮ ਚੱਲਦਾ ਹੁੰਦਾ ਜੀ, ਇਹ ਤਾਂ ਲੋਕਾਂ ਦੇ ਦਰਦਾਂ 'ਚ ਦੁੱਖਾਂ 'ਚ ਖੜਨਾ ਪੈਂਦਾ। ਸੋ ਖੜੇ ਆ। ਬਾਕੀ ਪੈਸਾ ਪੂਸਾ ਇਹ ਸਭ ਕੁਝ ਛੋਟੀ ਚੀਜ਼ ਹੈ, ਜਦੋਂ ਤੁਹਾਨੂੰ ਲੋਕਾਂ ਦੀਆਂ ਦੁਆਵਾਂ ਮਿਲਣ ਲੱਗ ਜਾਣ। ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਮੈਂ। ਜਿਸ ਤਰ੍ਹਾਂ ਕਰਮਜੀਤ ਨੇ ਵੀ ਦੱਸਿਆ, ਮੈਨੂੰ ਵੀ ਪਿੰਡਾਂ 'ਚ ਮਿਲਦੇ ਆ ਲੋਕ ਵੀ ਸਾਡੇ ਜੀ ਪਿੰਡ 'ਚ ਅੱਠ ਨੌਕਰੀਆਂ ਮਿਲ ਗਈਆਂ, ਦਸ ਨੌਕਰੀਆਂ ਮਿਲ ਗਈਆਂ, ਦੁਆਵਾਂ ਨੇ। ਇੱਕ ਕੁੜੀ, ਮੈਂ ਜਿੱਦੇ ਨਿਯੁਕਤੀ ਪੱਤਰ ਵੰਡਣ ਗਿਆ, ਬਿਜਲੀ ਬੋਰਡ ਦੇ ਐਸਡੀਓ ਰੱਖਣੇ ਸੀ, ਤਾਂ ਇੱਕ ਕੁੜੀ ਨੂੰ ਨਿਯੁਕਤੀ ਪੱਤਰ ਮਿਲਿਆ। ਉਹ ਕਹਿੰਦੀ ਮੈਂ ਬੋਲਣਾ ਚਾਹੁੰਦੀ ਆ, ਤੂੰ ਸੁਣਿਆ ਵੀ ਹੋਣਾ। ਕਹਿੰਦੀ ਜੀ ਮੈਂ ਕੈਨੇਡਾ ਜਾਣਾ ਸੀ, ਮੇਰੇ ਬਾਪੂ ਨੇ ਪੈਸੇ ਇਕੱਠੇ ਕਰਨੇ ਸ਼ੁਰੂ ਕਰਤੇ, ਪੈਂਤੀ ਲੱਖ ਰੁਪਇਆ ਲੱਗਣਾ ਸੀ, ਪੱਚੀ ਲੱਖ ਇਕੱਠਾ ਕਰ ਲਿਆ ਸੀ, ਦਸ ਰਹਿ ਗਿਆ ਸੀ, ਤੇ ਦਸ ਬਾਰੇ ਵਿਚਾਰ ਕਰ ਰਹੇ ਸੀ ਵੀ ਕੀ ਵੇਚੀਏ, ਕੀ ਗਹਿਣੇ ਰੱਖੀਏ, ਬੇਬੇ ਦੀਆਂ ਬਾਲੀਆਂ ਗਹਿਣੇ ਰੱਖੀਏ ਜਾਂ ਕੋਈ ਜੱਦੀ ਘਰ ਪਿਆ ਇਸੇ ਨੂੰ ਗਹਿਣੇ ਰੱਖ ਦਈਏ, ਰਜਿਸਟਰੀ ਕਰਾ ਕੇ ਲਿਮਟ ਬਣਾ ਲਈਏ, ਜਾਂ ਕੋਈ ਹੋਰ ਅੱਧਾ ਕਿੱਲਾ ਪੌਣਾ ਕਿੱਲਾ ਜ਼ਮੀਨ ਦਾ ਕੋਈ ਲਿਮਟ ਬਣਾ ਲਈਏ। ਦਸ ਲੱਖ ਇਕੱਠਾ ਕਰੀ ਜਾਂਦੇ ਸੀ। ਕਹਿੰਦੀ ਇੰਨੇ ਚਿਰ ਨੂੰ ਸਰਕਾਰ ਦੀ ਚਿੱਠੀ ਆ ਗਈ ਵੀ ਤੁਹਾਨੂੰ ਵਧਾਈਆਂ, ਤੁਸੀਂ ਬਿਜਲੀ ਬੋਰਡ 'ਚ ਐਸਡੀਓ ਲੱਗ ਗਏ। ਕਹਿੰਦੀ ਨਾਲੇ ਤਾਂ ਮੈਨੂੰ ਨੌਕਰੀ ਮਿਲ ਗਈ, ਨਾਲੇ ਕੈਨੇਡਾ ਜਾਣਾ ਕੈਂਸਲ, ਨਾਲੇ ਉਹ ਪੱਚੀ ਲੱਖ ਪੈਂਤੀ ਲੱਖ ਬਚ ਗਿਆ ਸਾਡਾ। ਇੱਥੇ ਹੀ ਕੈਨੇਡਾ ਬਣਾਵਾਂਗੇ ਜੀ, ਸਾਡੀ ਧਰਤੀ ਤੋਂ ਬਿਨਾਂ ਕਿਤੇ ਦੁਨੀਆ 'ਚ ਧਰਤੀ ਹੈ ਹੀ ਨਹੀਂ ਸੋਹਣੀ ਧਰਤੀ। ਸਾ ਮੇਰੇ ਬਿੰਨੂ ਬੈਠਾ ਹੈ, ਕਰਮਜੀਤ, ਅਸੀਂ ਸਾਰੀ ਦੁਨੀਆ ਘੁੰਮੀ ਹੈ ਜੀ, ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਤੱਕ ਕਈ ਗੇੜੇ ਦਿੱਤੇ ਨੇ ਦੁਨੀਆ ਦੇ। ਇਹੋ ਜਿਹੀ ਧਰਤੀ ਨਹੀਂ, ਇਹੋ ਜਿਹੇ ਲੋਕ ਨਹੀਂ ਕਿਤੇ ਮਿਲੇ, ਇੰਨੀ ਮਿਹਨਤੀ ਕੌਮ ਨਹੀਂ ਕਿਤੇ ਮਿਲੀ ਜਿੰਨੀ ਆਪਣੀ ਪੰਜਾਬ ਦੀ ਕੌਮ ਹੈ। ਮਿਹਨਤ ਕਿਤੇ ਨਹੀਂ ਹੈਗੇ ਇਹੋ ਜਿਹੇ।
ਸ਼ਹੀਦਾਂ ਦੀ ਧਰਤੀ ਹੈ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਹਰ ਚੌਥੇ ਪੰਜਵੇਂ ਪਿੰਡ 'ਚ ਕੋਈ ਨਾ ਕੋਈ ਗੇਟ ਬਣਿਆ ਹੋਇਆ ਸ਼ਹੀਦਾਂ ਦਾ, ਚਾਹੇ ਉਹ ਕਾਰਗਿਲ ਦਾ ਹੋਵੇ, ਚਾਹੇ ਆਜ਼ਾਦੀ ਤੋਂ ਪਹਿਲਾਂ ਦਾ ਹੋਵੇ, ਚਾਹੇ ਗਦਰੀ ਬਾਬਿਆਂ ਦਾ ਹੋਵੇ, ਚਾਹੇ ਕਰਤਾਰ ਸਰਾਭਿਆਂ ਦਾ ਹੋਵੇ। ਸਾਡੀ ਧਰਤੀ ਇਹ ਤਾਂ ਕਿਉਂ ਛੱਡ ਕੇ ਭੱਜੀਏ ਅਸੀਂ? ਕਾਰਨ ਉਹੀ ਜੋ ਸਪੀਕਰ ਸਾਹਿਬ ਕਹਿ ਰਹੇ ਸੀ, ਚੰਗੀ ਨੀਅਤ ਵਾਲੇ ਲੀਡਰ ਨਹੀਂ ਮਿਲੇ ਸੀ ਪਹਿਲਾਂ। ਹੁਣ ਤੁਸੀਂ ਦੋ ਹਜ਼ਾਰ ਬਾਈ ਜਿਹੜਾ ਕੰਮ ਕਰਤਾ, ਤੁਹਾਨੂੰ ਵੀ ਨਹੀਂ ਪਤਾ ਤੁਸੀਂ ਕੀ ਕਰਤਾ। ਇਹ ਤਾਂ ਹੁਣ ਕੰਮ ਹੋ ਗਿਆ, ਇਹ ਤਾਂ ਹੁਣ ਟੋਪੀ ਵਾਲਾ ਕਿੱਲ ਠੋਕਿਆ ਗਿਆ। ਇਹ ਨਹੀਂ, ਇਹ ਤਾਂ ਝੰਡ ਕਰਤੀ ਉੱਤੋਂ ਨਾਲੇ ਚਿਕਨਟ ਵਾਂਗੂ, ਇਹ ਨਹੀਂ ਖੁੱਲਦਾ ਹੁਣ। ਉਹਨਾਂ ਨੂੰ ਹੁਣ ਪਤਾ ਨਹੀਂ ਲੱਗ ਰਿਹਾ ਕਰੀਏ ਕੀ। ਸੁਖਬੀਰ ਬਾਦਲ ਤਾਂ ਵਿਚਾਰਾ ਚਲੋ ਚਲੋ ਛੱਡੋ ਯਾਰ, ਉਹਦੀ ਕੀ ਗੱਲ ਕਰਾਂਗੇ। ਇੱਕ ਤਾਂ ਹੁੰਦਾ ਮੰਦ ਬੁੱਧੀ, ਚਲੋ ਮੰਦ ਬੁੱਧੀ ਵੀ ਕੋਈ ਨਾ ਕੋਈ ਤਾਂ ਬੁੱਧੀ ਹੁੰਦੀ, ਉਹ ਤਾਂ ਬੰਦ ਬੁੱਧੀ ਹੈ। ਪਤਾ ਹੀ ਨਹੀਂ ਲੱਗਦਾ ਕੀ ਕਹਿ ਗਿਆ, ਪਤਾ ਹੀ ਨਹੀਂ ਲੱਗਦਾ ਕੀ ਹੋ ਗਿਆ। ਕਿਸੇ ਨੂੰ ਕੁਛ ਕਹਿ ਜਾਂਦਾ, ਕਿਸੇ ਨੂੰ ਕੁਛ ਕਹਿ ਜਾਂਦਾ। ਦੋ ਦਿਨ ਘਰੋਂ ਬਾਹਰ ਨਿਕਲਿਆ, ਗਰਮੀ ਲੱਗ ਗਈ, ਗਰਮੀ ਲੱਗ ਗਈ, ਦੋ ਦਿਨਾਂ 'ਚ ਗਰਮੀ ਲੱਗ ਗਈ। ਕਦੇ ਗਰਮੀ 'ਚ ਨਿਕਲੇ ਹੋਣ ਤਾਂ ਪਤਾ ਲੱਗੇ, ਉਹ ਕਦੇ ਗਰਮੀ 'ਚ ਨਿਕਲੇ ਹੋਣ ਤਾਂ ਪਤਾ ਲੱਗੇ। ਆਹੀ ਤਾਂ ਫਰਕ ਹੈ, ਚਾਲੀ ਡਿਗਰੀ ਪੰਤਾਲੀ ਡਿਗਰੀ 'ਚ ਕਦੇ ਨਿਕਲੇ ਹੋਣ ਤਾਂ ਪਤਾ ਲੱਗੇ। ਉਹਨਾਂ ਨੂੰ ਕੀ ਪਤਾ, ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮੇ ਨੇ, ਉਹਨਾਂ ਨੂੰ ਕੀ ਪਤਾ ਕਿ ਨੱਕਾ ਕੀ ਹੁੰਦਾ, ਗੱਡਾ ਕੀ ਹੁੰਦਾ, ਇੱਕ ਬਲਦ ਵਾਲਾ ਰੇੜਾ ਕੀ ਹੁੰਦਾ, ਜੈਨ ਡੋਰੀਆਂ ਪੱਖੇ ਕੀ ਹੁੰਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ। ਉੱਨੀ ਬਾਈ ਦੀ ਚਾਬੀ ਕੀ ਹੁੰਦੀ ਹੈ, ਉਹਨਾਂ ਨੂੰ ਪਤਾ ਹੀ ਨਹੀਂ। ਕਦੇ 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 ਚਾਬੀ ਦੇਖੀ ਹੋਵੇ ਤਾਂ ਪਤਾ ਲੱਗੇ ਨਾ। ਬਸ ਖਜ਼ਾਨਿਆਂ ਦੀ ਚਾਬੀ ਉਹ ਦੇਖੀ ਹੈ, ਲੁੱਟੀ ਗਏ ਨੇ, ਲੁੱਟੀ ਗਏ ਨੇ, ਗੱਲ ਨਹੀਂ ਬਾਤ ਨਹੀਂ। ਸੋ ਵੀਰੋ, ਖਜ਼ਾਨੇ ਦੇ ਵਿੱਚ ਹੁਣ ਮੈਂ ਪੈਸੇ ਲਿਆ ਵੀ ਰਿਹਾ ਤੇ ਖਜ਼ਾਨੇ ਚੋਂ ਪੈਸੇ ਲੋਕਾਂ ਵੱਲ ਨੂੰ ਵਧਾ ਵੀ ਰਿਹਾ। ਆਮ ਆਦਮੀ ਕਲੀਨਿਕ ਖੁੱਲਣ ਲੱਗ ਗਏ, ਡੇਢ ਕਰੋੜ ਬੰਦਾ ਹੁਣ ਤੱਕ ਆਮ ਆਦਮੀ ਕਲੀਨਿਕਾਂ ਦੇ ਵਿੱਚ ਦਵਾਈ ਲੈ ਕੇ ਚਲਾ ਗਿਆ। ਡੇਢ ਕਰੋੜ ਬੰਦਾ, ਮੁਫਤ ਦਵਾਈ, ਸਾਰੇ ਟੈਸਟ ਮੁਫਤ, ਨਾਲੇ ਜਿਹੜਾ ਮਰਜ਼ੀ ਆਵੇ, ਕੋਈ ਐ ਨਹੀਂ ਹੈਗਾ ਵੀ ਬੀਪੀਐਲ ਕਾਰਡ ਜਾਂ ਕੋਈ ਹੋਰ ਨੀਲਾ ਕਾਰਡ ਜਾਂ ਪੀਲਾ ਕਾਰਡ, ਨਾ, ਜਿਹੜਾ ਮਰਜ਼ੀ ਆਓ। ਬਿਜਲੀ ਬੋਰਡ ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਗੋਇੰਦਵਾਲ ਸਾਹਿਬ ਵਾਲਾ ਜੀਵੀਕੇ ਕੰਪਨੀ ਦਾ ਥਰਮਲ ਪਲਾਂਟ ਸੀ, ਉਹਦਾ ਨਾਮ ਰੱਖਿਆ ਸ਼੍ਰੀ ਗੁਰੂ ਅੰਗਦ ਦੇਵ ਥਰਮਲ ਪਲਾਂਟ ਗੋਇੰਦਵਾਲ ਸਾਹਿਬ, ਕਿਉਂਕਿ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਦਾ ਸਾਰਾ ਜੀਵਨ ਗੋਇੰਦਵਾਲ ਸਾਹਿਬ 'ਚ ਬੀਤਿਆ, ਜਿੱਥੇ ਉਹਨਾਂ ਨੇ ਸਤੀ ਪ੍ਰਥਾ ਖਤਮ ਕੀਤੀ, ਲੰਗਰ ਦੀ ਪ੍ਰਥਾ ਸ਼ੁਰੂ ਕੀਤੀ। ਇਹਨਾਂ ਨੇ ਕਦੇ ਸੋਚਿਆ ਇਹ ਗੱਲ ਦਾ? ਇਹਨੂੰ ਪਤਾ ਹੀ ਕੱਖ ਨਹੀਂ। ਇਹਨਾਂ ਨੇ ਕਦੇ ਇਹਨਾਂ ਨੇ ਧਰਮ ਨੂੰ ਵੀ ਵਰਤਿਆ, ਧਰਮ ਨੂੰ ਵਰਤਿਆ। ਇਹ ਜਿਹੜੇ ਆ ਜਿਹੜਾ ਸੁਖਬੀਰ ਬਾਦਲ ਕਾ ਟੱਬਰ ਹੈ ਨਾ, ਬਾਦਲ ਕੇ ਵਾਲੇ, ਇਹ ਨਾ ਇਹਨਾਂ ਨੇ ਹਮੇਸ਼ਾ ਧਰਮ